ਸ਼ਹਿਰ ਦੀ Traffic police ਨੇ ਇਸ ਸਾਲ ਦੇ 11 ਮਹੀਨਿਆਂ 'ਚ ਹੀ ਆਪਣਾ ਪਿਛਲਾ record ਤੋੜ ਦਿੱਤਾ ਹੈ। ਸਾਲ 2023 ਦੇ 11 ਮਹੀਨਿਆਂ 'ਚ Traffic police ਨੇ ਲੋਕਾਂ ਵੱਲੋਂ ਟ੍ਰੈਫਿਕ ਨਿਯਮ ਤੋੜਨ ਤੇ 1,87,613 ਚਲਾਨ ਕੀਤੇ ਹਨ, ਜੋ ਕਿ ਬੀਤੇ ਸਾਲ ਦੇ 12 ਮਹੀਨਿਆਂ 'ਚ ਇਹ ਅੰਕੜਾ 1,64,048 ਸੀ। ਇਸ ਸਾਲ Traffic police ਵੱਲੋਂ ਰੋਂਗ ਪਾਰਕਿੰਗ ਦੇ ਚਲਾਨ 'ਚ ਵੀ ਕਾਫੀ ਇਜ਼ਾਫਾ ਕੀਤਾ ਗਿਆ ਹੈ, ਜੋ ਕੁੱਲ ਚਲਾਨਾਂ ਦੀ ਗਿਣਤੀ ਦਾ ਕਰੀਬ 25% ਹੈ। ਇਸ ਸਾਲ Traffic police ਵੱਲੋਂ ਰੋਂਗ ਪਾਰਕਿੰਗ ਦੇ 30 ਨਵੰਬਰ ਤੱਕ 46,139 ਚਲਾਨ ਕੀਤੇ ਗਏ ਨੇ, ਜਦੋਂ ਕਿ ਬੀਤੇ ਸਾਲ 2022 'ਚ ਇਹ ਗਿਣਤੀ 38,698 ਸੀ। ਇਸ ਦੇ ਨਾਲ ਹੀ ਦੂਜਾ ਨੰਬਰ ਬਿਨਾਂ ਹੈਲਮਟ ਦੇ ਚਲਾਨਾਂ ਦਾ ਆਉਂਦਾ ਹੈ। ਇਸ ਸਾਲ 30 ਨਵੰਬਰ ਤੱਕ Traffic police 35,815 ਵਿਅਕਤੀਆਂ ਦੇ ਬਿਨਾਂ ਹੈਲਮਟ ਚਲਾਨ ਕਰ ਚੁੱਕੀ ਹੈ, ਜੋ ਹੁਣ ਤੱਕ ਬੀਤੇ ਸਾਲ ਤੋਂ ਘੱਟ ਹੈ। ਬੀਤੇ ਸਾਲ ਇਹ ਅੰਕੜਾ 40,929 ਰਿਹਾ ਸੀ। ਇਸ ਤੋਂ ਇਲਾਵਾ ਬੀਤੇ ਸਾਲ ਓਵਰ ਸਪੀਡ ਦੇ 1554 ਅਤੇ ਇਸ ਸਾਲ ਹੁਣ ਤੱਕ 1319 ਚਲਾਨ ਹੋ ਚੁੱਕੇ ਨੇ। 2022 'ਚ ਹੋਏ 467 ਸੜਕ ਹਾਦਸਿਆਂ 'ਚ 364 ਵਿਅਕਤੀਆਂ ਦੀ ਜਾਨ ਚਲੀ ਗਈ, ਜਦੋਂ ਕਿ 174 ਵਿਅਕਤੀ ਜ਼ਖਮੀ ਹੋਏ। ਹਾਦਸਿਆਂ 'ਚ ਮਰਨ ਵਾਲੇ 364 ਵਿਅਕਤੀਆਂ 'ਚੋਂ 148 ਵਿਅਕਤੀ ਦੋ ਪਹੀਆ ਵਾਹਨਾਂ ਤੇ ਸਵਾਰ ਸਨ, ਜੋ ਕੁੱਲ ਮ੍ਰਿਤਕਾਂ ਦਾ 40% ਹੈ। ਦੋ ਪਹੀਆ ਵਾਹਨਾਂ ਤੇ ਹਾਦਸੇ ਸਮੇਂ ਜਾਨ ਜਾਣ ਦਾ ਸਭ ਤੋਂ ਵੱਡਾ ਕਾਰਨ ਲੋਕਾਂ ਵੱਲੋਂ ਹੈਲਮਟ ਦੀ ਵਰਤੋਂ ਨਾ ਕਰਨਾ ਹੈ। ਅਜਿਹੇ 'ਚ ਪੁਲਿਸ ਵੱਲੋਂ ਹੈਲਮਟ ਦੀ ਵਰਤੋਂ ਨੂੰ ਅਸਰਦਾਰ ਢੰਗ ਨਾਲ ਲਾਗੂ ਕਰਵਾਉਣ ਲਈ ਇੰਨੀ ਵੱਡੀ ਗਿਣਤੀ 'ਚ ਚਲਾਨ ਕਰਨਾ ਜਾਇਜ਼ ਮੰਨਿਆ ਜਾ ਸਕਦਾ ਹੈ। ਮਿਨਿਸਟਰੀ ਆਫ ਰੋਡ ਟਰਾਂਸਪੋਰਟ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਸਾਲ 2022 'ਚ ਸ਼ਹਿਰ 'ਚ ਹੋਏ ਕੁੱਲ ਹਾਦਸਿਆਂ 'ਚ 65% ਹਾਦਸਿਆਂ ਦਾ ਕਾਰਨ ਓਵਰ ਸਪੀਡ ਰਿਹਾ, ਜਿਸ ਵਿੱਚ 222 ਵਿਅਕਤੀ ਆਪਣੀ ਜਾਨ ਗੁਆ ਬੈਠੇ, ਜੋ ਕੁੱਲ 364 ਮੌਤਾਂ ਦਾ 60% ਹੈ। ਬੀਤੇ ਸਾਲ ਸ਼ਹਿਰ 'ਚ record 498 ਹਾਦਸਿਆਂ 'ਚੋਂ ਓਵਰ ਸਪੀਡ ਕਾਰਨ 298 ਹਾਦਸੇ ਹੋਏ, ਜਿਨ੍ਹਾਂ ਵਿੱਚ 222 ਵਿਅਕਤੀਆਂ ਦੀ ਜਾਨ ਚਲੀ ਗਈ। ਪੁਲਿਸ ਵੱਲੋਂ ਓਵਰ ਸਪੀਡ ਤੇ ਲਗਾਮ ਕੱਸਣ ਲਈ ਦੋ ਸਪੀਡ ਰਾਡਾਰ ਤਾਇਨਾਤ ਕੀਤੇ ਗਏ ਨੇ ਅਤੇ ਰੋਜ਼ਾਨਾ ਦਰਜਨਾਂ ਵਿਅਕਤੀਆਂ ਦੇ ਚਲਾਨ ਕੀਤੇ ਜਾ ਰਹੇ।